ਹੱਸੇ ਹੱਸੇ ਹੋਣਾ, ਹੱਸੇ ਹੋਣਾ ਵੀ ਫੋਟੋ ਲੱਗਦੀ ਨਹੀਂ ਪੇਪਰ 'ਚ।
ਡੀਲਰ ਯੂਨੀਅਨ ਜਿੰਦਾਬਾਦ! ਡੀਲਰ ਯੂਨੀਅਨ ਜਿੰਦਾਬਾਦ! ਬਿਲਡਰ ਯੂਨੀਅਨ ਜਿੰਦਾਬਾਦ! ਡੀਲਰ ਯੂਨੀਅਨ ਜਿੰਦਾਬਾਦ! ਬਿਲਡਰ ਯੂਨੀਅਨ ਜਿੰਦਾਬਾਦ! ਡੀਲਰ ਐਂਡ ਬਿਲਡਰ ਐਸੋਸੀਏਸ਼ਨ ਪ੍ਰਧਾਨ ਜਿੰਦਾਬਾਦ!
ਇਹਦੇ ਬਾਰੇ ਜੀ।
ਅ, ਮੇਰਾ ਨਾਮ ਪੰਕਜ ਸੂਦ ਹੈ ਜੀ। ਅਸੀਂ ਇੱਥੇ ਸਾਰੇ ਪੰਜਾਬ ਬਿਲਡਰ ਔਰ ਡੀਲਰ ਐਸੋਸੀਏਸ਼ਨ ਦੇ ਨੁਮਾਇੰਦੇ ਸਾਰੇ ਇਕੱਠੇ ਹੋਏ ਹੈਗੇ ਆ ਤੇ ਅਸੀਂ ਅੱਜ ਜਿਹੜਾ ਇਹ ਪ੍ਰਦਰਸ਼ਨ ਕਰ ਰਹੇ ਹੈਗੇ ਆ, ਇਹਦੇ ਵਿੱਚ ਸਾਡੀਆਂ ਤਿੰਨ ਚਾਰ ਪ੍ਰੋਬਲਮ ਜਿਹੜੀ ਅਸੀਂ ਸਾਰੇ ਫੇਸ ਕਰਦੇ ਆ ਰਹੇ ਹੈਗੇ ਆ। ਉਹਦੇ 'ਚ ਇਹ ਹੈ ਕਿ ਤਹਿਸੀਲ ਦੇ ਵਿੱਚ ਇਸ ਟਾਈਮ ਸਾਨੂੰ ਰਜਿਸਟਰੀਆਂ 'ਚ ਬਹੁਤ ਸਾਰੀ ਦਿੱਕਤ ਆ ਰਹੀ ਹੈਗੀ ਹੈ। ਇੱਕ ਨਵਾਂ ਆਨਲਾਈਨ ਦਾ ਸਿਸਟਮ ਸਟਾਰਟ ਹੋ ਗਿਆ ਹੈ, ਉਹਦੇ ਕਰਕੇ ਬਹੁਤ ਸਾਰੀ ਪਰੇਸ਼ਾਨੀਆਂ ਹੋ ਰਹੀਆਂ ਹੈਗੀਆਂ ਨੇ। ਔਰ ਦੂਸਰੀ ਗੱਲ ਹੈ ਕਿ ਐਨਓਸੀ ਦੀ ਜਿਹੜੀ ਕੰਡੀਸ਼ਨ, ਜਿਹਦੇ ਵਾਸਤੇ ਅਸੀਂ ਲਗਾਤਾਰ ਜਦੋਜਹਿਦ ਕਰਦੇ ਆ ਰਹੇ ਹਾਂ, ਪਰ ਇਸ ਟਾਈਮ ਤੇ ਉਹ ਐਨਓਸੀ ਕੰਡੀਸ਼ਨ ਅਜੇ ਵੀ ਬਰਕਰਾਰ ਹੈ। ਪੰਜਾਬ ਸਰਕਾਰ ਨੇ ਐਨਓਸੀ ਕੰਡੀਸ਼ਨ ਹਟਾਉਣ ਵਾਸਤੇ ਐਲਾਨ ਕੀਤਾ ਸੀਗਾ, ਪਰ ਇੱਕ ਆਮ ਪਰਸਨ ਜਿਹੜਾ ਹੈਗਾ ਵਾ, ਉਹ ਹਾਈ ਕੋਰਟ ਦੇ ਵਿੱਚ ਜਾ ਕੇ ਰੋਕ ਲਗਾ ਗਿਆ। ਮਤਲਬ ਪੰਜਾਬ ਸਰਕਾਰ ਜਿਹੜੀ ਹੈ, ਉਹ ਹਾਈ ਕੋਰਟ ਨੂੰ ਸਮਝਾ ਨਹੀਂ ਪਾਈ ਕਿ ਲੱਖਾਂ ਹਜ਼ਾਰਾਂ ਲੋਕ ਜਿਹੜੇ ਪੰਜਾਬ ਦੇ, ਚਾਹੇ ਉਹ ਆਮ ਲੋਕ ਨੇ, ਚਾਹੇ ਉਹ ਬਿਲਡਰ ਨੇ, ਚਾਹੇ ਉਹ ਡੀਲਰ ਨੇ, ਜੇ ਉਹ ਆਪਣਾ ਘਰ ਕਿਸੇ ਟਾਈਮ ਵੇਚਣਾ ਚਾਹੁੰਦੇ ਹੈ ਤਾਂ ਉਹਨਾਂ ਦੇ ਉੱਪਰ ਐਨਓਸੀ ਦੀ ਤਲਵਾਰ ਹਮੇਸ਼ਾ ਲਟਕ ਰਹੀ ਹੈ। ਤੁਸੀਂ ਲੋਕ ਵੀ ਅਗਰ ਆਪਣੀ ਪ੍ਰਾਪਰਟੀ ਵੇਚਣਾ ਚਾਹੁੰਦੇ ਹੋ ਤਾਂ ਐਨਓਸੀ ਲੈਣੀ ਪਏਗੀ ਔਰ ਉਹ ਐਨਓਸੀ ਜਲਦੀ ਮਿਲਦੀ ਨਹੀਂ ਹੈਗੀ।
ਐਨਓਸੀ ਦੀ ਪ੍ਰੋਬਲਮ ਕੀ ਆ ਰਹੀ ਹੈ?
ਤੁਹਾਨੂੰ ਢਾਈ ਸਾਲ ਹੋ ਗਏ ਆ,
ਐਨਓਸੀ ਨਿਕਲਦੀ ਨਹੀਂ ਆਰਾਮ ਨਾਲ, ਆਹੀ ਪ੍ਰੋਬਲਮ ਜੀ।
ਢਾਈ ਸਾਲ ਹੋ ਗਏ ਤੁਹਾਨੂੰ ਸੰਘਰਸ਼ ਕਰਦੇ ਨੂੰ, ਕੀ ਕਹੋਗੇ?
ਸਰ, ਦੇਖੋ, ਇਸ ਤਰ੍ਹਾਂ ਵੈ ਕਿ ਅੱਜ ਤੋਂ ਪਹਿਲਾਂ ਜਿਹੜੀ ਸਰਕਾਰ ਸੀਗੀ, ਉਹਨਾਂ ਨੇ ਇੱਥੇ G plus two ਦੇ ਪ੍ਰਾਪਰਟੀ ਦੇ ਨਕਸ਼ੇ ਪਾਸ ਕੀਤੇ ਸੀਗੇ। ਜਿੰਨੇ ਵੀ ਛੋਟੇ ਛੋਟੇ ਬਿਲਡਰ ਸੀਗੇ, ਜਿਹਦੇ ਕੋਲ ਕਿਸੇ ਕੋਲ ਦਸ ਪਲਾਟ ਸੀ, ਕਿਸੇ ਕੋਲ ਪੰਜ ਪਲਾਟ ਸੀ, ਉਹਨਾਂ ਨੇ ਉਹਦੇ ਉੱਪਰ ਤਿੰਨ ਮੰਜ਼ਿਲਾ ਘਰ ਬਣਾ ਕੇ ਵੇਚੇ ਸੀਗੇ। ਬੈਂਕਾਂ ਨੇ ਲੋਨ ਦੇ ਦਿੱਤੇ, ਬੈਂਕ ਵਾਲੇ ਦੇ ਵਕੀਲ ਨੇ ਆ ਕੇ ਕਾਗਜ਼ ਚੈੱਕ ਕਰ ਲਏ, ਸਰਕਾਰ ਨੇ ਰਜਿਸਟਰੀ ਕਰਾ ਕੇ ਆਪਣਾ ਰੈਵਨਿਊ ਲੈ ਲਿਆ, ਨਕਸ਼ਾ ਪਾਸ ਕਰਾਉਣ ਦੀ ਫੀਸ ਵੀ ਲੈ ਲਿੱਤੀ। ਅੱਜ ਜਦੋਂ ਦੁਬਾਰਾ ਪ੍ਰਾਪਰਟੀ ਉਹ ਵੇਚਣ ਜਾਂਦੇ ਹੈ ਤਾਂ ਉਹਦੇ ਉੱਪਰ ਇੱਕ ਐਨਓਸੀ ਦੀ ਕੰਡੀਸ਼ਨ ਲਗਾਤੀ, ਜੋ ਕਿ ਸਰਾਸਰ ਗਲਤ ਹੈਗੀ ਹੈ। ਇੱਕ ਵਾਰ ਜਦ ਤੁਸੀਂ ਇੱਕ ਚੀਜ਼ ਦਾ ਨਕਸ਼ਾ ਪਾਸ ਕਰਤਾ, ਰਜਿਸਟਰੀ ਕਰਾਤੀ, ਬੈਂਕ ਨੇ ਲੋਨ ਦੇ ਦਿੱਤਾ, ਦੁਬਾਰਾ ਉਹਦੇ ਉੱਪਰ ਐਨਓਸੀ ਦੀ ਕੰਡੀਸ਼ਨ ਕਿਉਂ ਲਗਾਈ ਜਾ ਰਹੀ ਹੈ?
ਅਗਰ ਜਿਹੜੇ ਹੈ, ਅਗਰ ਆਮ ਪਰਸਨ ਨੇ ਜਦੋਂ ਹਾਈ ਕੋਰਟ ਦੇ ਉੱਤੇ ਤੁਸੀਂ ਕਹਿੰਦੇ ਹੋ ਕਿ ਰਿਟ ਪਾਈ ਹੈ, ਜਾਂ ਤੁਸੀਂ ਵੀ ਰਿਟ ਪਾ ਸਕਦੇ ਸੀ ਜੀ?
ਸਰ, ਅਸੀਂ ਬਿਲਕੁਲ ਪਾ ਸਕਦੇ ਸੀਗੇ, ਪਰ ਗੱਲ ਤਾਂ ਇਹ ਹੈ ਕਿ ਅਸੀਂ ਇਹਦੇ ਵਿੱਚ ਪੰਜਾਬ ਸਰਕਾਰ ਦੀ ਨਾਕਾਮੀ ਮੰਨਦੇ ਹਾਂ ਕਿ ਇੱਕ ਆਮ ਬੰਦਾ ਜਿਹੜਾ ਹੈਗਾ ਉਹ ਹਾਈ ਕੋਰਟ ਨੂੰ ਸਮਝਾ ਗਿਆ, ਪਰ ਪੰਜਾਬ ਸਰਕਾਰ ਸਮਝਾ ਨਹੀਂ ਪਾਈ ਕਿ ਜਿਹੜੀ ਐਨਓਸੀ ਦੀ ਕੰਡੀਸ਼ਨ ਹੈਗੀ ਹੈ, ਉਹ ਹਟਾਣੀ ਕਿਉਂ ਜ਼ਰੂਰੀ ਹੈ, ਜਦਕਿ ਇਹਦੇ ਨਾਲ ਲੱਖਾਂ ਲੋਕਾਂ ਦੇ ਜਿਹੜੇ ਹੈਗੇ ਇੰਟਰਸਟ ਜੁੜੇ ਹੋਏ ਨੇ, ਲੱਖਾਂ ਲੋਕ ਇਹਦੇ ਵਿੱਚ ਤਬਾਹ ਹੋ ਰਹੇ ਨੇ। ਛੋਟਾ ਬਿਲਡਰ ਜਿਹੜਾ ਵੈ, ਉਹ ਪੰਜਾਬ ਤੋਂ ਬਾਹਰ ਜਾਈ ਜਾ ਰਿਹਾ ਹੈ, ਕੋਈ ਕੰਮ ਛੱਡ ਰਿਹਾ ਹੈ, ਕੋਈ ਹਿਮਾਚਲ ਜਾ ਰਿਹਾ ਹੈ। ਅੱਗੇ ਕੀ ਹੁੰਦਾ ਸੀ, ਤੁਹਾਡੇ ਮੇਰੇ ਵਰਗੇ ਕੋ ਕਿਸੇ ਕੋ ਵੀ ਪੰਜ ਪਲਾਟ ਦੇ ਪੈਸੇ ਹੁੰਦੇ ਸੀ, ਦਸ ਪਲਾਟ ਦੇ ਪੈਸੇ ਹੁੰਦੇ ਸੀ, ਉਹ ਇੱਥੇ ਆਪਣਾ ਛੋਟਾ ਮੋਟਾ ਕਾਰੋਬਾਰ ਸ਼ੁਰੂ ਕਰ ਲੈਂਦਾ ਸੀ। ਉਹਦੇ ਨਾਲ ਸੀਮਟ ਵਾਲੇ, ਇੱਟ ਵਾਲੇ, ਮਜ਼ਦੂਰ, ਸਭ ਲੋਕਾਂ ਨੂੰ ਰੋਜ਼ਗਾਰ ਮਿਲਦਾ ਸੀਗਾ। ਅੱਜ ਦੇਖੋ, ਖਰੜ ਜਿਹੜਾ ਮੇਨ ਇੱਥੇ ਦਾ ਏਰੀਆ ਵੈ, ਜਿਹਦੇ ਵਿੱਚ ਜੀ ਪਲੱਸ ਟੂ ਦੇ ਫਲੈਟ ਬਣਦੇ ਸੀਗੇ, ਪਰ ਇਹ ਸਰਕਾਰ ਆਉਣ ਤੋਂ ਬਾਅਦ, ਅੱਛਾ ਚਲੋ ਤੁਸੀਂ ਰੋਕ ਲਗਾਤੀ, ਅਸੀਂ ਮੰਨ ਲੈਂਦੇ ਆ, ਉਹਦੀ ਕੋਈ ਨਵੀਂ ਪਾਲਿਸੀ ਦੇ ਦਿਓ, ਉਹਦਾ ਕੋਈ ਆਲਟਰਨੇਟ ਦੇ ਦਿਓ। ਤੁਸੀਂ ਰੈੱਡ ਲਾਈਟ ਤਾਂ ਲਗਾਤੀ, ਪਰ ਇਹ ਤਾਂ ਦੱਸਿਆ ਨਹੀਂ ਵੀ ਗ੍ਰੀਨ ਲਾਈਟ ਦਾ ਰਸਤਾ ਇੱਧਰੋਂ ਹੈ। ਤੁਸੀਂ ਨਵੀਂ ਪਾਲਿਸੀ ਦਿਓ ਜੀ, ਐਸ ਪਲੱਸ ਥ੍ਰੀ ਬਣਾਉਣੇ ਹੈ, ਐਸ ਪਲੱਸ ਫੋਰ ਬਣਾਉਣੇ ਹੈ, ਉਹਦੀ ਜੋ ਗਵਰਨਮੈਂਟ ਦੀ ਗਾਈਡਲਾਈਨਸ ਹੈ, ਜੋ ਗਵਰਨਮੈਂਟ ਦੀ ਫੀਸ ਹੈ, ਅਸੀਂ ਉਹ ਸਾਰੇ ਦੇਣ ਨੂੰ ਤਿਆਰ ਹੈਗੇ ਹੈ। ਪਰ ਅੱਜ ਉਹ ਨਵੀਂ ਪਾਲਿਸੀ ਲਾਉਣ ਨੂੰ ਵੀ ਤਿੰਨ ਸਾਢੇ ਤਿੰਨ ਸਾਲ ਲਗਾ ਦਿੱਤੇ ਹੈਗੇ ਨੇ। ਨਾ ਨਵੀਂ ਪਾਲਿਸੀ ਲਿਆਈ ਹੈ, ਪੁਰਾਣਾ ਬੰਦ ਕਰ ਦਿੱਤਾ, ਯਾਨੀ ਕਿ ਛੋਟੇ ਬਿਲਡਰ ਦਾ ਤਾਂ ਗਲਾ ਹੀ ਘੋਟ ਦਿੱਤਾ।
ਅਗਲਾ ਸਟੈਪ ਕੀ ਹੋਏਗਾ?
ਸਰ ਦੇਖੋ, ਅਸੀਂ ਬਾਰ-ਬਾਰ ਸਰਕਾਰ ਨੂੰ ਰਿਕੁਐਸਟ ਕਰ ਰਹੇ ਹਾਂ। ਇਸ ਤੋਂ ਬਾਅਦ ਅਸੀਂ ਮੰਤਰੀ ਜੀ ਨੂੰ ਵੀ ਜਾ ਕੇ ਮਿਲਾਂਗੇ, ਤਾਂ ਕਿ ਜਿਹੜਾ ਇਹ ਆਮ ਬਿਲਡਰਾਂ ਦੀ ਔਰ ਡੀਲਰਾਂ ਦੀ, ਇਸ ਟਾਈਮ ਡੀਲਰ ਵੀ ਤਬਾਹ ਹੋ ਰਹੇ ਨੇ, ਠੀਕ ਹੈ ਜੀ, ਜਿਹਦੇ ਵਿੱਚ ਅਸੀਂ ਚਾਹੁੰਦੇ ਹਾਂ ਕਿ ਜਲਦ ਤੋਂ ਜਲਦ ਇੱਕ ਨਵੀਂ ਪਾਲਿਸੀ ਲੈ ਕੇ ਆਈ ਜਾਵੇ ਔਰ ਐਨਓਸੀ ਦੀ ਕੰਡੀਸ਼ਨ ਨੂੰ ਹਟਾਇਆ ਜਾਵੇ।
ਕਰਦਾ ਬੰਦਾ ਜ਼ਿਆਦਾ ਗੋਲਡ ਵੇਚਦਾ ਜਾਂ ਫਲੈਟ ਵੇਚਦਾ ਹੈ ਨਾ? ਜਿਹਦੇ ਕੋਲ ਗੋਲਡ ਅਗਲਾ ਗੋਲਡ ਵੇਚੇਗਾ, ਜਿਹੜਾ ਜਿਹਦੇ ਕੋਲ ਫਲੈਟ ਉਹ ਫਲੈਟ ਵੇਚ ਹੀ ਨਹੀਂ ਪਾਏਗਾ, ਕਿਉਂਕਿ ਫਲੈਟ ਵੇਚ ਇਹਦੇ ਨਾਲ ਪਹਿਲੀ ਗੱਲ ਤਾਂ ਫਲੈਟ ਦੇ ਤਾਂ ਇੱਕ ਸਾਈਡ 'ਤੇ ਕਰ ਦਿੰਦੇ ਆ। ਇਹਦੇ 'ਚ ਬਹੁਤ ਬੰਦਿਆਂ ਦਾ ਨੁਕਸਾਨ ਹੋਇਆ। ਪਹਿਲਾਂ ਤਾਂ ਇਹਦੇ 'ਚ ਜਿਹੜੀ ਅੱਜ ਕੱਲ੍ਹ ਤੁਹਾਨੂੰ ਪਤਾ ਰੂਲ ਆਇਆ, ਉਹਦੇ 'ਚ ਔਨਲਾਈਨ ਰਜਿਸਟਰੀਆਂ ਕਰਤੀਆਂ। ਔਨਲਾਈਨ ਰਜਿਸਟਰੀਆਂ 'ਚ ਤਹਿਸੀਲਦਾਰ ਹੀ ਆਪਣੇ ਸਟਾਂਪ ਪਰਚੇਜ਼ ਕਰੇਗਾ, ਤਹਿਸੀਲਦਾਰ ਹੀ ਟਾਈਪਿੰਗ ਕਰਵਾਏਗਾ, ਤਹਿਸੀਲਦਾਰ ਆਫਿਸ 'ਚ ਹੀ ਸਾਰਾ ਕੁਝ ਹੋਏਗਾ। ਮੰਨ ਲਓ ਇੱਕ ਤਹਿਸੀਲ ਦੇ ਵਿੱਚ ਜਦ ਆਪਾਂ ਨੰਬਰ ਲੈ ਲੈਂਦੇ ਆ, ਉਸ ਤੋਂ ਬਾਅਦ ਟਾਈਪਿੰਗ ਦਾ ਤਾਂ ਮਤਲਬ ਹੀ ਨਹੀਂ ਬਣਦਾ। ਟਾਈਪਿੰਗ ਤਾਂ ਬਾਹਰ ਨੋਟਰੀ ਵਾਲੇ ਕਰਦੇ ਆ, ਨੋਟਰੀ ਵਾਲਿਆਂ ਦਾ ਰੋਜ਼ਗਾਰ ਗਿਆ।
ਹੁਣ ਮੇਨ ਜਿਹੜਾ ਹੈ ਐਨਓਸੀ ਨੂੰ ਲੈ ਕੇ ਜਿਹੜਾ ਉਰੇ ਤੁਸੀਂ ਪ੍ਰਦਰਸ਼ਨ ਕਰ ਰਹੇ ਹੋ, ਉਹਦੇ ਬਾਰੇ ਦੱਸੋ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਜੇ ਐਨਓਸੀ ਦਾ ਰੂਲ ਨਹੀਂ ਹਟਾਇਆ ਜਾਂਦਾ ਤਾਂ ਅਸੀਂ ਫਿਲਹਾਲ ਤਾਂ ਅਸੀਂ ਮੰਗ ਪੱਤਰ ਦੇ ਰਹੇ ਹਾਂ, ਉਸ ਤੋਂ ਬਾਅਦ ਅਸੀਂ ਡੀਸੀ ਦਫ਼ਤਰ ਦਾ ਘਿਰਾਵ ਕਰਾਂਗੇ ਜੀ। ਜਿਹੜੇ ਜਿੱਥੇ ਤੱਕ ਸਾਡੇ ਤੇ ਜਾ ਹੋਇਆ, ਅਸੀਂ ਮੰਤਰੀ ਸਾਹਿਬ ਨੂੰ ਮਿਲਾਂਗੇ, ਜੋ ਸਾਡੇ ਤੋਂ ਵੱਧ ਤੋਂ ਵੱਧ ਹੋਇਆ ਅਸੀਂ ਕਰਾਂਗੇ।
ਸਰ, ਕੀ ਕਹਿਣਾ ਚਾਹੁੰਦੇ ਹੋ?
Jyoti Lal, Vice President, Punjab Dealer and Builder Association. ਮੈਂ ਅ, ਬੜਾ ਪਰੇਸ਼ਾਨ ਹੁੰਦਾ ਜੀ ਕਈ ਵਾਰੀ ਸਰਕਾਰ ਦੀਆਂ ਪਾਲਿਸੀਆਂ ਨੂੰ ਦੇਖ ਕੇ, ਕਿਉਂਕਿ ਸਰਕਾਰ ਜਿਹੜੀ ਮ, ਆਮ ਲੋਕਾਂ ਦੀ ਸਰਕਾਰ ਬਣੀ ਸੀ, ਆਮ ਲੋਕਾਂ ਨੂੰ ਰਾਹਤ ਦੇਣ ਵਾਸਤੇ ਬਣੀ ਸੀ। ਲੋਕਾਂ ਨੇ ਦਿਨ ਰਾਤ ਇੱਕ ਕੀਤਾ, ਲੋਕਾਂ ਨੇ ਆਮ ਆਦਮੀ ਪਾ- ਅ, ਪਾਰਟੀ ਨੂੰ ਲਿਆਂਦਾ ਅੱਗੇ ਤਾਂ ਕਿ ਆਮ ਲੋਕਾਂ ਦੀਆਂ ਮੁਸ਼ਕਲਾਂ ਹੱਲ ਹੋਣ। ਪਰ ਬੇਸਿਕਲੀ ਜਦੋਂ ਮੈਂ ਦੇਖਿਆ ਕਿ ਇੱਥੇ ਇੰਨਾ ਬੁਰਾ ਹਾਲ, ਤਹਿਸੀਲਾਂ ਦੇ ਵਿੱਚ ਲੋਕਾਂ ਨੂੰ ਰਜਿਸਟਰੀਆਂ ਕਰਾਉਣ ਵਾਸਤੇ ਰੋਲਣਾ ਪੈਂਦਾ, ਨਕਸ਼ਿਆਂ ਵਾਸਤੇ ਰੋਲਣਾ ਪੈਂਦਾ ਹੈ। ਜਦੋਂ ਕਿਸੇ ਇੱਕ ਗਰੀਬ ਅ, ਇਨਸਾਨ ਨੇ ਕੋਈ ਪਲਾਟ ਲੈਣਾ ਹੁੰਦਾ ਹੈ ਤੇ ਉਹ ਪਲਾਟ ਲੈ ਕੇ ਉਹਨੂੰ ਬਣਾਉਣ ਲਈ ਜਾਂਦਾ ਹੈ ਮਿਊਨਿਸਪਲ ਕਾਰਪੋਰੇਸ਼ਨ ਵਿੱਚ, ਤੇ ਮੈਂ ਵੇਖਿਆ ਕਿਤੇ ਨਾ ਕਿਤੇ ਨਕਸ਼ੇ ਜਿਹੜੇ ਉਹਨਾਂ ਦੇ ਨਹੀਂ ਪਾਸ ਹੁੰਦੇ, ਕਿਤੇ ਨਾ ਕਿਤੇ ਉਹਨਾਂ ਨੂੰ ਐਨਓਸੀ ਨਹੀਂ ਮਿਲਦੀਆਂ, ਕਿਉਂਕਿ ਜਿਹੜੀ ਸਾਡੇ ਪੰਜਾਬ ਗੌਰਮੈਂਟ ਨੇ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਈਜ਼ੀ ਰਸਤਾ ਆਮ ਲੋਕਾਂ ਵਾਸਤੇ ਜਿਹੜਾ ਉਹ ਨਹੀਂ ਰੱਖਿਆ। ਇੰਨੇ ਕੁ ਜ਼ਿਆਦਾ ਮੁਸ਼ਕਲ ਰਸਤੇ ਕਰਤੇ ਨੇ ਜਿਹਦੇ ਕਰਕੇ ਲੋਕਾਂ ਨੂੰ ਅਬ ਲੋਕਾਂ ਦੀਆਂ ਚੱਪਲਾਂ ਜਿਹੜੀਆਂ ਨੇ ਉਹ ਕਦੀ ਤਹਿਸੀਲ ਦੀਆਂ ਪਹਿਲਾਂ ਰਜਿਸਟਰੀ ਕਰਾਉਣ ਲਈ ਤੇ ਫਿਰ ਉਸ ਤੋਂ ਬਾਅਦ ਮਿਊਨਿਸਪਲ ਕਾਰਪੋਰੇਸ਼ਨ ਦੀਆਂ ਨਕਸ਼ੇ ਪਾਸ ਕਰਾਉਣ ਲਈ ਤੇ ਐਨਓਸੀ ਲੈਣ ਲੱਗੀ ਜਿਹੜੇ ਘਸ ਜਾਂਦੀਆਂ ਨੇ। ਮੈਂ ਕਹਿੰਦਾ ਸਰਕਾਰ ਨੂੰ ਇਹ ਚਾਹੀਦਾ ਹੈ ਕਿ ਜਿਹੜੇ ਆਮ ਲੋਕ ਬਣੇ ਸੀ, ਆਮ ਲੋਕ ਐਮਐਲਏ ਬਣੇ ਸੀ, ਉਹਨਾਂ ਨੂੰ ਆਮ ਲੋਕਾਂ ਦੀਆਂ ਦਿੱਕਤਾਂ ਨੂੰ ਸਮਝਣਾ ਚਾਹੀਦਾ ਸੀ। ਅੱਜ ਉਹ ਆਮ ਲੋਕ ਜਿਹੜੇ ਐਮਐਲਏ ਜਿੰਨੇ ਵੀ ਬਣਾਏ ਸੀ ਪੰਜਾਬ ਦੇ ਵਿੱਚ ਪੰਜਾਬ ਦੇ ਆਮ ਲੋਕਾਂ ਨੇ, ਉਹ ਅੱਜ ਖਾਸ ਬਣ ਚੁੱਕੇ ਨੇ ਔਰ ਆਮ ਦੇ ਆਮ ਲੋਕ ਜਿਹੜੇ ਵੋਟਰ ਸੀ ਉਹ ਅੱਜ ਵੀ ਆਮ ਹੀ ਨੇ, ਉਹ ਅੱਜ ਵੀ ਧੱਕੇ ਖਾ ਰਹੇ ਨੇ, ਉਹ ਅੱਜ ਵੀ ਜੁੱਤੀਆਂ ਖਾ ਰਹੇ ਨੇ ਸਰਕਾਰ ਦੀਆਂ ਤੇ ਅਫਸਰਾਂ।
ਅਗਰ ਐਨ ਐਨਓਸੀ ਦੇ ਬਦਲੇ।
ਦੇਖੋ ਜੀ, ਇਹਨੂੰ ਬਹੁਤ ਉੱਚੇ ਪੱਧਰ ਦੇ ਉੱਤੇ ਜਿਹੜੀ ਆ ਇਸ ਮੁਹਿੰਮ ਨੂੰ ਜਿਹੜਾ ਸਟਾਰਟ ਕੀਤਾ ਜਾਊਗਾ। ਇਹ ਧਰਨੇ ਜਿਹੜੇ ਆ ਉਹ ਬੜੇ ਲੈਵਲ ਤੇ ਕੀਤੇ ਜਾਣਗੇ। ਇਹ ਪੰਜਾਬ ਸਰਕਾਰ ਨੂੰ ਸਮਝ ਲੈਣਾ ਚਾਹੀਦਾ ਹੈ ਕਿ ਤੁਹਾਡੇ ਕੋਲ ਦੋ ਸਾਲ ਹੈਗੇ ਨੇ, ਜੇ ਤੁਸੀਂ ਸਾਡੀਆਂ ਮੰਗਾਂ, ਆਮ ਲੋਕਾਂ ਦੀਆਂ ਮੰਗਾਂ, ਡੀਲਰ ਐਸੋਸੀਏਸ਼ਨ ਦੀਆਂ ਮੰਗਾਂ ਨਹੀਂ ਮੰਨੀਆਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਕਿਸੇ ਵੀ ਰਸਤਾ ਨਹੀਂ ਦਿੱਤਾ ਜਾਏਗਾ।
ਤੁਸੀਂ ਦਸੰਬਰ ਬਾਈ ਦੇ ਲੱਗੇ ਹੋ, ਕੀ ਕਹੋਗੇ, ਤੁਹਾਡਾ ਸੰਘਰਸ਼ ਕਿੱਥੇ ਰਹਿ ਗਿਆ ਹੁਣ ਤੇ ਕਮੀ ਕੀ ਆਈ ਹੈ?
ਸੰਘਰਸ਼ ਇੱਥੇ ਇਹ ਆ ਜੀ, ਸਰਕਾਰਾਂ ਜਿਹੜੀਆਂ ਨੇ ਉਹ ਆਪਣੇ ਤਰੀਕੇ ਨਾਲ ਕੰਮ ਕਰਦੀਆਂ ਨੇ, ਉਹਨਾਂ ਨੂੰ ਜ਼ਮੀਨੀ ਲੈਵਲ ਦਾ ਨਹੀਂ ਪਤਾ। ਜੇ ਉਹਨਾਂ ਨੂੰ ਜ਼ਮੀਨੀ ਲੈਵਲ ਦਾ ਪਤਾ ਹੋਵੇ ਤਾਂ ਇਹ ਜਿਹੜੀਆਂ ਮੁਸ਼ਕਲਾਂ ਹੱਲ ਹੋ ਸਕਦੀਆਂ ਨੇ। ਸਾਰੇ ਅਫਸਰ ਬੜੇ ਬੜੇ ਲੈਵਲ ਦੇ ਉੱਪਰ ਜਾ ਕੇ ਉੱਪਰ ਲੈਵਲ ਦੇ ਉੱਪਰ ਸਰਕਾਰਾਂ ਨੂੰ ਖੁਸ਼ ਕਰਨ 'ਚ ਲੱਗੇ ਹੁੰਦੇ ਨੇ ਤੇ ਬੜੇ ਲੈਵਲ ਦੇ ਜਿੰਨੇ ਵੀ ਮੰਤਰੀ ਨੇ ਉਹ ਮੁੱਖ ਮੰਤਰੀ ਸਾਹਿਬ ਨੂੰ ਖੁਸ਼ ਕਰਨ ਦੇ ਲੱਗੇ ਹੁੰਦੇ ਨੇ ਤੇ ਆਮ ਲੋਕਾਂ ਦੀ ਸੁਣਵਾਈ ਨਹੀਂ ਹੁੰਦੀ। ਬਟ ਜੇ ਇਹ ਚੀਜ਼ਾਂ ਨਾ ਸੁਧਰੀਆਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਦੋ ਸਾਲ ਬਾਅਦ ਸਰਕਾਰ ਦਾ ਪਲਟਾ ਜਿਹੜਾ ਵਾ ਉਹ ਪਰਤ ਦਿੱਤਾ ਜਾਊਗਾ।
ਲਾਸਟ ਕੁਐਸਚਨ, ਰੈਵਨਿਊ ਸਭ ਤੋਂ ਜ਼ਿਆਦਾ ਤੁਸੀਂ ਲੈ ਦਿੰਦੇ ਹੋ, ਕੀ ਕਹੋਗੇ ਇਹਦੇ ਬਾਰੇ?
ਦੇਖੋ ਜੀ, ਪੰਜਾਬ ਗਵਰਨਮੈਂਟ ਦੇ ਵਿੱਚ ਬਹੁਤ ਵੱਡਾ ਰੋਲ ਆ ਬਿਲਡਰ ਐਂਡ ਡੀਲਰ ਐਸੋਸੀਏਸ਼ਨ ਦਾ। ਬਹੁਤ ਬੜੇ ਲੈਵਲ ਤੇ ਜਿਹੜਾ ਰੈਵਨਿਊ ਜਿਹੜਾ ਵਾ ਉਹ ਸਾਡੇ ਵੱਲੋਂ ਦਿੱਤਾ ਜਾਂਦਾ ਵਾ। ਬਟ ਇਹ ਸਰਕਾਰ ਨੂੰ ਸਮਝਣਾ ਚਾਹੀਦਾ ਵਾ ਕਿ ਅਸੀਂ ਸਰਕਾਰ ਦੇ ਨਾਲ ਮੋਢਾ ਮੋਢਾ ਲਾ ਕੇ ਖੜੇ ਆ। ਅਸੀਂ ਬਹੁਤ ਵੱਡਾ ਰੈਵਨਿਊ ਜਨਰੇਟ ਕਰਦੇ ਆ। ਪੰਜਾਬ ਗਵਰਨਮੈਂਟ ਦੇ ਵਿੱਚ ਬਹੁਤ ਵੱਡੀ ਹਿੱਸੇਦਾਰੀ ਜਿਹੜੀ ਆ ਉਹ Punjab builder and dealer association ਦੀ ਹੈਗੀ ਆ। ਇਹਨਾਂ ਨੂੰ ਸਾਡੇ ਨਾਲ ਮੋਢਾ ਮੋਢਾ ਲਾ ਕੇ ਖੜਨਾ ਚਾਹੀਦਾ ਵਾ ਔਰ ਸਾਡੀਆਂ ਮੁਸ਼ਕਲਾਂ ਦਾ ਜਿਹੜਾ ਹੱਲ ਆ ਉਹ ਕਰਨਾ ਚਾਹੀਦਾ। ਮੈਂ ਭਗਵੰਤ ਮਾਨ ਨੂੰ ਰਿਕੁਐਸਟ ਕਰਦਾ ਕਿ ਸਾਡੀਆਂ ਮੰਗਾਂ ਨੂੰ ਮੰਨਿਆ ਜਾਵੇ ਔਰ ਇਹਨਾਂ ਮੰਗਾਂ ਦੇ ਨਾਲ ਅਸੀਂ ਹੋਰ ਵੱਧ ਤੋਂ ਵੱਧ ਚੜ੍ਹ ਕੇ ਰੈਵਨਿਊ ਜਿਹੜਾ ਵਾ ਆਪਣੀ ਪੰਜਾਬ ਗਵਰਨਮੈਂਟ ਦੇ ਵਿੱਚ ਹਿੱਸਾ ਪਾਈਏ।
ਧੱਕਾ ਹੋ ਰਿਹਾ।
ਬਹੁਤ ਵੱਡਾ ਧੱਕਾ ਹੋ ਰਿਹਾ ਆਮ ਲੋਕਾਂ ਨਾਲ ਤੇ ਡੀਲਰ ਐਸੋਸੀਏਸ਼ਨ ਨਾਲ। ਮੈਂ ਬੇਨਤੀ ਕਰਦਾ ਕਿ ਧੱਕੇ ਨੂੰ ਰੋਕਿਆ ਜਾਵੇ। ਬਹੁਤ ਬਹੁਤ ਧੰਨਵਾਦ ਜੀ।
ਨਮਸਕਾਰ ਜੀ ਸਾਰਿਆਂ ਨੂੰ। ਮੈਂ ਤਾਂ ਇਹ ਕਹਿਣਾ ਚਾਹੁੰਦਾ ਵੀ ਇੱਕ ਸੌ ਗਜ, ਮਨੀਸ਼ ਦੁੱਗਲ ਹੈ ਜੀ ਮੇਰਾ ਨਾਮ।
ਨਾਮ ਦੱਸਿਓ।
ਮੈਂ ਇਹ ਕਹਿਣਾ ਚਾਹੁੰਦਾ ਵੀ ਆਪਾਂ ਇੱਕ ਸੌ ਗਜ ਦਾ ਪਲਾਟ ਵੀ ਲੈਂਦਾ ਇੱਕ ਡੀਲਰ ਹੈ, ਚਾਹੇ ਬਿਲਡਰ ਹੈ, ਚਾਹੇ ਆਮ ਪਾਰਟੀ ਹੈ, ਬੰਦਾ ਕੋਈ ਵੀ ਹੈਗਾ, ਸੌ ਗਜ ਦੇ ਪਲਾਟ ਦੀ ਪਹਿਲਾਂ ਤਾਂ ਲੱਖ ਰੁਪਇਆ ਉਹ ਰਜਿਸਟਰੀ ਦੀ ਫੀਸ ਦਿੰਦਾ ਜੀ, ਲੱਖ ਸਵਾ ਲੱਖ ਰੁਪਇਆ ਨਕਸ਼ੇ ਦਾ ਦਿੰਦਾ। ਇਹ ਰੈਵਨਿਊ ਕੋਈ ਆਮ ਬੰਦਾ ਤਾਂ ਲੈ ਰਹੀ ਨਹੀਂ, ਸਰਕਾਰ ਲੈ ਰਹੀ ਹੈ। ਸਰਕਾਰ ਆਪਣਾ ਅੱਧਾ ਆਪ ਮਾਰ ਰਹੀ ਹੈ ਸਰ। ਇਹ ਜਿਹੜਾ ਇਹ ਨੁਕਸਾਨ ਕਰ ਰਹੀ ਹੈ ਸਰਕਾਰ, ਸਾਡਾ ਤਾਂ ਕਰ ਹੀ ਰਹੀ ਹੈ, ਪਹਿਲਾਂ ਆਪਣਾ ਜ਼ਿਆਦਾ ਕਰ ਰਹੀ ਹੈ।
ਉਹੀ ਕਿ ਰੈਵਨਿਊ ਘਟ ਰਿਹਾ।
ਹਾਂ ਬਿਲਕੁਲ, ਉਹ ਤਾਂ ਹੈ ਹੀ ਹੈ ਜੀ, ਰੈਵਨਿਊ ਘਟੇਗਾ। ਦੂਜੀ ਗੱਲ, ਹੁਣ ਮੇਰੇ ਤੋਂ ਕਿਸੇ ਨੇ ਫਲੈਟ ਲਿਆ ਜੀ, ਉਹਨੇ ਲੱਖ ਦੋ ਲੱਖ ਰੁਪਏ ਵਿਚਾਰੇ ਨੇ ਲਿਆ, ਬਾਕੀ ਲੋਨ ਹੈ ਉਹਦਾ। ਕੱਲ੍ਹ ਨੂੰ ਉਹਨੇ ਵੇਚਣਾ, ਅਗਲਾ ਹਰ ਬੰਦਾ ਸ਼ਿਫਟ ਕਰਦਾ ਇੱਕ ਬੀ ਐਚ ਕੇ ਤੋਂ to B H K, to B H K ਵਾਲਾ ਕੋਠੀ ਲੈਂਦਾ।
ਲੋਕੀ ਦੁਖੀ ਹੈ ਨਵੀਂ ਸਰਕਾਰ ਤੋਂ ਕਹਿਣ ਦਾ।
ਦੂਜੀ ਦਿੱਕਤ ਇਹ ਆ ਰਹੀ ਹੈ, ਤੁਸੀਂ ਰੇਟ ਦੇਖੋ ਜੀ, ਇੱਕ ਸਾਲ ਪਹਿਲਾਂ ਚਲੇ ਜਾਓ ਪੰਦਰਾਂ ਹਜ਼ਾਰ ਰੁਪਏ, ਚੌਦਾਂ ਹਜ਼ਾਰ ਰੁਪਏ ਦਾ ਜੀ। ਇਹ ਪਾਲਿਸੀਆਂ ਹੀ ਆ ਜੀ, ਅੱਜ ਪੈਂਤੀ ਤੋਂ ਚਾਲੀ ਹਜ਼ਾਰ ਰੁਪਏ ਦਾ ਰੇਟ ਹੋ ਗਿਆ। ਆਮ ਬੰਦਾ, ਹੁਣ ਤੁਸੀਂ ਆਮ ਬੰਦਾ ਦੱਸੋ ਜੀ, ਜਿਹੜਾ ਆਮ ਚਾਲੀ ਹਜ਼ਾਰ ਰੁਪਏ, ਤੀਹ ਹਜ਼ਾਰ ਰੁਪਏ ਨੌਕਰੀ ਕਰਕੇ ਲੈਂਦਾ, ਉਹ ਪਝੱਤਰ ਲੱਖ ਦੀ ਕੋਠੀ ਕਿੱਥੋਂ ਲੈ ਲੇਗਾ ਜੀ? ਕਿੱਥੋਂ ਕਿਸ਼ਤ ਦੇਵੇਗਾ? ਕਿੱਥੇ ਪੰਦਰਾਂ ਹਜ਼ਾਰ ਰੁਪਏ ਦਾ ਰੇਟ ਹੁੰਦਾ ਸੀਗਾ ਜੀ, ਪੈਂਤੀ ਲੱਖ ਦਾ ਰੇਟ ਹੁੰਦਾ ਸੀ ਸੌ ਗਜ ਦੀ ਕੋਠੀ ਦਾ, ਪਝੱਤਰ ਲੱਖ ਦਾ ਰੇਟ ਹੈ ਜੀ। ਕੌਣ ਜ਼ਿੰਮੇਵਾਰ ਹੈ ਜੀ ਇਸ ਚੀਜ਼ ਦਾ? ਨੁਕਸਾਨ ਹੋ। ਆਪਾਂ ਦੋ ਮਿੰਟ, ਆਪਾਂ ਸਰਕਾਰ ਚੁਣਦੇ ਆ ਪ੍ਰੋਡਕਟਿਵ ਕੰਮਾਂ ਲਈ, ਡਿਸਟਰਕਟਿਵ ਕੰਮਾਂ ਲਈ ਨਹੀਂ। ਬਿਲਡਰ ਨੂੰ ਹਮੇਸ਼ਾ ਚੋਰ ਦੱਸਿਆ ਜਾਂਦਾ ਕਿ ਮੈਨੂੰ ਦੱਸੋ ਜੀ, ਸੜਕਾਂ ਬਿਲਡਰ ਦੀ ਕਲੋਨੀ ਤੁਸੀਂ ਪਾਉਂਦੇ ਆ, ਤੁਸੀਂ ਸਟਰੀਟ ਲਾਈਟਾਂ ਲਾਉਂਦੇ ਆ ਉੱਥੇ, ਹਰ ਕੰਮ ਬਿਲਡਰ ਆਪ ਕਰਦਾ, ਫਿਰ ਵੀ ਚੋਰ ਕੌਣ ਹੈ? ਬਿਲਡਰ। ਰੈਵਨਿਊ ਕੌਣ ਦੇ ਰਿਹਾ? ਬਿਲਡਰ। ਲੇਕਿਨ ਚੋਰ ਕੌਣ ਹੈ? ਬਿਲਡਰ। ਮੈਂ ਤਾਂ
ਕੁਛ ਕਾਲੜਾ ਸਬ ਰਜਿਸਟਰਾਰ ਵਨ।
ਤੁਹਾਨੂੰ ਅੱਜ ਡੀਲਰ ਐਸੋਸੀਏਸ਼ਨ ਨੇ ਮੰਗ ਪੱਤਰ ਦਿੱਤਾ, ਕੀ ਕਹਿਣਾ ਚਾਹੁੰਦੇ ਹੋ?
ਇਹ ਬਿਲਡਰ ਮੰਗ ਪੱਤਰ ਮੈਂ ਰਿਸੀਵ ਕਰ ਲਿਆ ਹੈ। ਇਹ ਮੈਂ ਡੀਸੀ ਦਾ ਡੀਸੀ ਸਾਹਿਬ ਦੇ ਧਿਆਨ ਚ ਲਿਆ ਦਾਂਗਾ ਤੇ ਉਹ ਅੱਗੇ ਇਹਨੂੰ ਫੋਰਵਰਡ ਕਰ ਦੇਣਗੇ ਪੰਜਾਬ ਸਰਕਾਰ ਵੱਲ।
ਤੇ ਸਰ, ਜਿਹੜੀ ਐਨਓਸੀ ਦੀ ਇਹਨਾਂ ਦੀ ਮੰਗ ਹੈ ਜਿਹੜੀ ਵੀ ਹਟਾਈ ਜਾਵੇ, ਕਦੋਂ ਤੱਕ ਹੱਲ ਹੋ ਜਾਏਗੀ ਜੀ?
ਇਹ ਮੈਂ ਅੱਗੇ ਡੀ ਸਾਹਿਬ ਨੂੰ ਫੋਰਵਰਡ ਕਰ ਦਾਂਗਾ, ਉਹ ਹੀ ਉਹਨਾਂ ਨਾਲ ਸਲਾਹ ਕਰਕੇ ਹੀ ਅੱਗੇ ਐਕਸ਼ਨ ਲਿਆ ਜਾਵੇਗਾ।
ਠੀਕ।